ਇਹ ਗੱਡੀ ਅਨਾਉਂਸਮੈਂਟ ਕਰ ਰਹੀ ਹੈ।
ਟਰੈਕਟਰ ਟਰਾਲੀਆਂ ਸਟਾਰਟ ਕਰਕੇ ਰੱਖੋ, ਆਪਣੀਆਂ ਟਰਾਲੀਆਂ ਦੇ ਵਿੱਚ ਬੈਠੋ। ਅਸੀਂ ਜਾਬਤਾਬੰਦ ਫੌਜ ਆ, ਆਪਣੀ ਤਿਆਰੀ ਦੇ ਵਿੱਚ ਰਹੋ। ਜਦੋਂ ਵੀ ਆਵਾਜ਼ ਪੈਂਦੀ ਆਗੂਆਂ ਦੀ, ਉਸੇ ਵੇਲੇ ਭਾਈ ਆਪਾਂ ਤਹੱਮਲ ਦੇ ਨਾਲ ਜਾਣਾ ਆ।
ਅੱਗੇ ਜੋ ਵੀ ਉਹਨੇ ਖੱਟਰ ਨੇ ਕੀਤਾ, ਉਹਦੀ ਮਰਜ਼ੀ ਆ। ਸਾਨੂੰ ਡੱਕਣ ਵਾਲੀ ਸਰਕਾਰ ਦੇ ਪਾਸ ਕੋਈ ਤਾਕਤ ਨਹੀਂ ਹੈਗੀ।
ਪਿਛਲੀ ਵਾਰ ਵੀ ਦਿੱਲੀ ਤੋਂ ਪਿੱਛੇ ਹੀ ਰੁਕ ਗਏ ਸੀ, ਇਸ ਵਾਰ ਉਸੇ ਥਾਂ ਦੇ ਉੱਤੇ ਬਹਿਣ ਦਾ ਇਰਾਦਾ ਹੈ ਜਾਂ ਫਿਰ ਉਹ ਵੀ ਟੱਪ ਕੇ ਅੱਗੇ ਜਾਣਾ ਇਸ ਵਾਰ?
ਜਿੱਥੇ ਅਗਲੀ ਵਾਰ ਬੈਠੇ ਹਾਂ ਜਾ ਕੇ, ਉਹ ਤੋਂ ਵੀ ਅਗਾੜੀ ਜਾਵਾਂਗੇ।
ਸੋ ਇਸ ਸਮੇਂ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਇਹ ਗੱਡੀ ਅਨਾਉਂਸਮੈਂਟ ਕਰ ਰਹੀ ਹੈ।
ਆ ਸਾਰਿਆਂ ਸਾਥੀਆਂ ਨੂੰ ਬੇਨਤੀ ਆ ਭਾਈ, ਆਪਣੇ ਟਰੈਕਟਰ ਟਰਾਲੀਆਂ ਸਟਾਰਟ ਕਰਕੇ ਰੱਖੋ, ਆਪਣੀਆਂ ਟਰਾਲੀਆਂ ਦੇ ਵਿੱਚ ਬੈਠੋ। ਜਿਹੜੇ ਸੜਕਾਂ ਤੇ ਵੀਰ ਖੜੇ ਆ, ਉਹਨਾਂ ਨੂੰ ਬੇਨਤੀ ਆ ਭਾਈ, ਆਪਣਾ ਕੋਈ ਮਤਲਬ ਨਹੀਂ ਆ ਰਸਤਾ ਬਲੌਕ ਕਰਨ ਦਾ। ਅਸੀਂ ਜਾਬਤਾਬੰਦ ਫੌਜ ਆ, ਆਪਣੀ ਤਿਆਰੀ ਦੇ ਵਿੱਚ ਰਹੋ। ਜਦੋਂ ਵੀ ਆਵਾਜ਼ ਪੈਂਦੀ ਆਗੂਆਂ ਦੀ, ਉਸੇ ਵੇਲੇ ਭਾਈ ਆਪਾਂ ਤਹੱਮਲ ਦੇ ਨਾਲ ਜਾਣਾ ਆ। ਆਪਾਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਆ। ਕਿਸੇ ਨੇ ਵੀ ਆਪਣੇ ਆਗੂਆਂ ਦੇ ਕਹਿਣੇ ਤੋਂ ਬਾਹਰ ਨਹੀਂ ਰਹਿਣਾ। ਸੋ ਭਾਈ ਟਰੈਕਟਰ ਸਟਾਰਟ ਕਰਕੇ ਰੱਖੋ, ਟਰਾਲੀਆਂ ਦੇ ਵਿੱਚ ਬੈਠੋ। ਰਸਤਾ ਬਲੌਕ ਹੋ ਰਿਹਾ ਭਾਈ, ਸਾਈਡ ਤੇ ਕਰ ਲਓ ਮੇਰੇ ਵੀਰ।
ਸੋ ਬਿਲਕੁਲ ਟਰੈਕਟਰ ਸਟਾਰਟ ਕਰਨ ਦੀਆਂ ਅਨਾਉਂਸਮੈਂਟਾਂ ਹੋ ਗਈਆਂ ਤੇ ਮੈਂ ਤੁਹਾਨੂੰ ਇਹ ਕਾਫਲਾ ਦਿਖਾ ਦਿਆਂ।
ਬਲੌਕ ਨਹੀਂ ਕਰਨਾ, ਕੋਈ ਮਤਲਬ ਨਹੀਂ ਆ ਰਸਤਾ ਬਲੌਕ ਕਰਨ ਦਾ, ਕਿਸੇ ਨੂੰ ਪਰੇਸ਼ਾਨ
ਮੇਨ ਹਾਈਵੇ ਤੋਂ ਹਟ ਕੇ ਬਿਲਕੁਲ ਸਾਈਡ ਦੇ ਉੱਤੇ ਜੋ ਸਰਵਿਸ ਰੋਡ ਹੈ, ਕਈ ਕਿਲੋਮੀਟਰ ਲੰਮਾ ਜੋ ਇਹ ਕਾਫਲਾ ਪਿੱਛੇ ਤੱਕ ਫੈਲਿਆ ਹੋਇਆ, ਜਿੱਥੇ ਤੱਕ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ, ਜਿੱਥੇ ਤੱਕ ਕੈਮਰਾ ਕੈਪਚਰ ਕਰ ਸਕਦਾ ਉੱਥੇ ਤੱਕ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਪਰ ਤੁਹਾਡੀ ਜਾਣਕਾਰੀ ਦੇ ਲਈ ਇਹ ਦੱਸ ਦਈਏ ਕਿ ਇਹ ਕਾਫਲਾ ਇਸ ਸਰਵਿਸ ਰੋਡ ਦੇ ਉੱਤੇ ਕਈ ਕਿਲੋਮੀਟਰ ਤੱਕ ਪਿੱਛੇ ਤੱਕ ਇਸੇ ਤਰ੍ਹਾਂ ਇਹ ਟਰਾਲੀਆਂ ਦਾ ਕਾਫਲਾ ਬਣਿਆ ਹੋਇਆ। ਸੋ ਜਾਣ ਦੇ ਲਈ ਕਿਸਾਨ ਤਿਆਰ ਹੈ। ਕਿਸਾਨਾਂ ਦੀਆਂ ਜੋ ਜੀਪਾਂ ਜਿਨ੍ਹਾਂ ਦੇ ਉੱਤੇ ਸਪੀਕਰ ਇਸ ਸਮੇਂ ਲੱਗੇ ਹੋਏ ਆ, ਅਨਾਉਂਸਮੈਂਟ ਵਾਰ-ਵਾਰ ਕੀਤੀ ਜਾ ਰਹੀ ਹੈ ਕਿ ਆਪਣੇ ਟਰੈਕਟਰ ਸਟਾਰਟ ਕਰ ਲਓ, ਆਪਣੀਆਂ ਟਰਾਲੀਆਂ ਦੇ ਵਿੱਚ ਬਹਿ ਜਾਓ, ਜਾਬਤੇ 'ਚ ਰਹਿਣ ਦੀਆਂ ਅਪੀਲਾਂ ਜੋ ਇਸ ਥਾਂ ਦੇ ਉੱਤੇ ਕੀਤੀਆਂ ਜਾ ਰਹੀਆਂ। ਸੋ ਕਿਸ ਤਰ੍ਹਾਂ ਦੀਆਂ ਤਿਆਰੀਆਂ ਇਹ ਲੰਮੀਆਂ ਲਾਈਨਾਂ ਦੇ ਵਿੱਚ ਕਿਸਾਨ ਇਸ ਸਮੇਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਦੇ ਵਿੱਚ ਹੈ, ਉਹ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਦੇਖਦੇ ਹੋ, ਤਿਆਰੀ ਤੁਸੀਂ ਕੀਤੀ ਹੋਈ ਹੈ, ਤੁਹਾਨੂੰ ਪਤਾ ਵੀ ਅੱਗੇ ਮਾਹੌਲ ਕੀ ਆ?
ਅੱਗੇ ਜੋ ਵੀ ਉਹਨੇ ਖੱਟਰ ਨੇ ਕੀਤਾ, ਉਹਦੀ ਮਰਜ਼ੀ ਆ। ਅਸੀਂ ਤਾਂ ਸ਼ਾਂਤਮਈ ਰਹਿਣਾ ਵਾ। ਅਸੀਂ ਜਿਹੜੀਆਂ ਉਹਨੇ ਅਟਕਾਂ ਲਾਈਆਂ, ਉਹ ਰਹਿਣ ਨਹੀਂ ਦੇਣੀਆਂ, ਉਖੇੜ ਦਿਆਂਗੇ।
ਹੁਣ ਦਿੱਲੀ ਜਾਓਗੇ?
ਜਾਵਾਂਗੇ, ਅਵੱਸ਼ ਜਾਵਾਂਗੇ। ਸਾਨੂੰ ਡੱਕਣ ਵਾਲੀ ਸਰਕਾਰ ਦੇ ਪਾਸ ਕੋਈ ਤਾਕਤ ਨਹੀਂ ਹੈਗੀ। ਸਾਡੀ 1500 ਟਰਾਲੀ ਆ ਰਹੀ ਆ, 1500 ਦੀ 1500 ਲੰਘੇਗੀ।
ਇਹ ਹੁਣ ਬੜਾ ਵੱਡਾ ਕਾਫਲਾ ਜਿਹੜਾ ਇਸ ਥਾਂ ਦੇ ਉੱਤੇ ਰੁਕਿਆ ਹੈ ਇਸ ਸਮੇਂ, ਇਹ ਕਿਹੜੀ ਯੂਨੀਅਨ ਦੀਆਂ ਟਰਾਲੀਆਂ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ। ਇਹ ਕੁਝ ਅੰਮ੍ਰਿਤਸਰ ਜ਼ਿਲ੍ਹਾ, ਕੁਝ ਗੁਰਦਾਸਪੁਰ, ਫਿਰੋਜ਼ਪੁਰ, ਮੋਗਾ, ਇਹ 8-7 ਜ਼ਿਲ੍ਹੇ ਸਾਰੇ ਰਲ ਮਿਲ ਕੇ ਇੱਥੇ ਇਕੱਠੇ ਹੋਏ ਆ।
ਤਾਂ ਬਿਲਕੁਲ, ਕਿਵੇਂ ਦੇਖਦੇ ਹੋ ਜੀ ਤੁਸੀਂ ਬਈ ਹੁਣ ਜਿਹੜੀ ਤਿਆਰੀ ਤੁਸੀਂ ਖਿੱਚੀ ਹੋਈ ਆ ਟਰਾਲੀਆਂ ਦੀ, ਬੜੀ ਲਾਮ ਅੱਗੇ ਪਿੱਛੇ ਲੰਮਾਈ ਆ ਬਹੁਤ, ਤੇ ਪਰ ਅੱਗੇ ਪ੍ਰਬੰਧ ਬੜੇ ਤਗੜੇ ਆ?
ਕੋਈ ਗੱਲ ਨਹੀਂ, ਪ੍ਰਬੰਧ ਜਿੰਨੇ ਮਰਜ਼ੀ ਤਗੜੇ ਹੋਣ, ਅਸੀਂ ਓਨੇ ਹੀ ਤਗੜੇ ਆ। ਜਿੰਨੇ ਉਹ ਤਗੜੇ ਆ ਨਾ, ਉਸ ਤੋਂ ਵੱਧ ਦੂਣੇ ਤਗੜੇ ਅਸੀਂ।
ਨਹੀਂ, ਹੁਣ ਤਹਈਆ ਇਹੀ ਕੀਤਾ ਕਿ ਜਾਣਾ ਹੀ ਅੱਗੇ ਆ ਜਾਂ ਇੱਥੇ ਵੀ ਬਹਿ ਸਕਦੇ ਹੋ?
ਜਾਣਾ ਹੀ ਅੱਗੇ ਹੀ ਜਾਣਾ ਜੀ, ਅੱਗੇ ਜਾਣ ਵਾਸਤੇ ਆਏ ਆ। ਹਾਂਜੀ।
ਤੇ ਹੁਣ ਤੁਸੀਂ ਟਰਾਲੀਆਂ ਦੇ ਵਿੱਚ ਹੁਣ ਕੀ ਤਿਆਰੀਆਂ, ਅਨਾਉਂਸਮੈਂਟਾਂ ਵੀ ਹੋ ਰਹੀਆਂ ਵੀ ਟਰੈਕਟਰ ਸਟਾਰਟ ਕਰ ਲਓ।
ਬਸ ਤਿਆਰੀ ਆ ਜੀ, ਫੁੱਲ ਤਿਆਰੀ ਆ ਜੀ ਜਾਣ ਦੀ।
ਇਹ ਆਖਰੀ ਪਿਆਲੇ ਚਾਹ ਦੇ ਹੁਣ ਇੱਥੇ ਪੀ ਰਹੇ ਹੋ,
ਆਖਰੀ ਪਿਆਲੇ ਚਾਹ ਦੇ ਪੀ ਕੇ, ਆਖਰੀ ਪਿਆਲੇ ਚਾਹ ਦੇ ਪੀ ਕੇ ਤਾਂ ਹਾਂਜੀ ਤੋਰ ਲੈਣਾ ਜੀ, ਬਿਲਕੁਲ ਜੀ।
ਮੁੜ ਕੇ ਕਾਫਲਾ ਤੋਰ ਲੈਣਾ। ਸੋ ਬਿਲਕੁਲ ਕਿਸਾਨ ਜਿਹੜੇ ਹੈਗੇ ਆ ਇਸ ਸਮੇਂ ਤਿਆਰੀ 'ਚ ਆ। ਬਾਪੂ ਜੀ, ਤੁਸੀਂ ਵੀ ਤਿਆਰ ਹੋ?
ਬਿਲਕੁਲ ਤਿਆਰ ਹਾਂ ਜੀ। ਹਾਂਜੀ, ਅਰਦਾਸ ਕਰ ਚੁੱਕੇ ਹਾਂ ਜੀ। ਹਾਂ, ਤੇ ਸਾਨੂੰ ਸਭ ਤੋਂ ਜ਼ਿਆਦਾ ਵਿਸ਼ਵਾਸ ਜਿਹੜਾ ਉਹ ਸਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ, ਉਹ ਸਾਨੂੰ ਦੱਸ ਗਏ ਆ ਕਿ ਭਾਵੇਂ ਸਾਰੀਆਂ ਵਰਲਡ ਦੀਆਂ ਫੌਜਾਂ ਆ ਜਾਣ, ਸਾਡੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਅਰਦਾਸ ਦੇ ਵਿੱਚ ਜਦੋਂ ਅਸੀਂ ਸਿੱਖ ਅਰਦਾਸ ਕਰਕੇ ਸੋਧ ਕੇ ਤੁਰ ਪੈਂਦੇ ਆ, ਸਾਨੂੰ ਅਸੀਂ ਪਿੱਛਾ ਭੌਂਕੇ ਨਹੀਂ ਵੇਖਣਾ ਤੇ ਸਾਡੀ ਅਰਦਾਸ ਦੇ ਵਿੱਚ ਫਤਿਹ ਆ ਤੇ ਸਾਡੀ ਖੀਰੀ ਫਤਿਹ ਹੋਣੀ ਆ ਤੇ ਸਾਡਾ ਵਰਲਡ ਦੇ ਵਿੱਚ ਰਾਜ ਹੋਣਾ। ਹਾਂਜੀ।
ਸੋ ਬਿਲਕੁਲ ਅਰਦਾਸ ਕਰਕੇ ਤੁਰੇ ਆ ਤੇ ਅਰਦਾਸ ਦੇ ਉੱਤੇ ਵਿਸ਼ਵਾਸ ਹੈ, ਅਰਦਾਸ ਦੇ ਉੱਤੇ ਭਰੋਸਾ ਹੈ, ਤੇ ਇਹ ਵੀ ਕਹਿਣਾ ਹੈ ਕਿ ਜਦੋਂ ਅਸੀਂ ਅਰਦਾਸ ਕਰਕੇ ਤੁਰਦੇ ਹਾਂ ਤੇ ਸਾਡੀ ਅਰਦਾਸ ਫਿਰ ਬਿਰਥੀ ਨਹੀਂ ਜਾਂਦੀ ਤੇ ਅਸੀਂ ਫਿਰ ਫਤਿਹ ਪ੍ਰਾਪਤ ਕਰਕੇ ਹੀ ਰਹਿੰਦੇ ਹਾਂ। ਸੋ ਇਸੇ ਤਰ੍ਹਾਂ ਇਹ ਕਾਫਲਾ ਜਿਹੜਾ ਹੈਗਾ ਬੜਾ ਲੰਮਾ ਪਿੱਛੇ ਤੱਕ ਫੈਲਿਆ ਹੋਇਆ। ਸੋ ਕਿਸਾਨਾਂ ਨੇ ਟਰੈਕਟਰ ਸਟਾਰਟ ਕੀਤੇ ਹੋਏ ਆ, ਆਪਣੇ ਆਪ ਦੇ ਵਿੱਚ ਟਰੈਕਟਰ ਸਟਾਰਟ ਖੜੇ ਆ, ਕਿਉਂਕਿ ਮਸ਼ੀਨਰੀ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਨਾਂ ਨੂੰ ਪਹਿਲਾਂ ਸਟਾਰਟ ਕਰਕੇ ਰੱਖਣਾ ਪੈਂਦਾ। ਸੋ ਗਰਮ ਕੀਤੀਆਂ ਜਾ ਰਹੀਆਂ, ਟਰੈਕਟਰਾਂ ਨੂੰ ਗਰਮ ਕਰਿਆ ਜਾ ਰਿਹਾ, ਟਰੈਕਟਰ ਇੰਜਣ ਸਟਾਰਟ ਕਰਕੇ ਖੜਾਏ ਹੋਏ ਆ। ਬਾਪੂ ਜੀ, ਕਿਵੇਂ ਹੋ?
ਚੜ੍ਹਦੀ ਕਲਾ 'ਚ।
ਵੱਡਾ ਕਾਫਲਾ ਹੈ, ਤਿਆਰੀ ਹੈ ਕਿਵੇਂ ਦਾ ਅੱਗੇ?
ਫੁੱਲ ਤਿਆਰੀ, ਫੁੱਲ ਤਿਆਰੀ ਹੈ।
ਅੱਗੇ ਦਲੀਲਾਂ ਅਪੀਲਾਂ ਵੀ ਤੁਸੀਂ ਸਮਝਦੇ ਹੋ ਵੀ ਕਰਨੀਆਂ ਚਾਹੀਦੀਆਂ, ਗੱਲਬਾਤ ਕਰਨੀ ਚਾਹੀਦੀ ਹੈ ਜੇ?
ਹਾਂ, ਜ਼ਰੂਰ ਕਰਨੀ ਚਾਹੀਦੀ, ਪਰ ਉਹਨਾਂ ਨੇ ਗੱਲ ਸਾਡੀ ਕੋਈ ਰਾਤ ਕਲੀਅਰ ਨਹੀਂ ਕੀਤੀ ਕਿਸੇ ਤਰ੍ਹਾਂ ਦੀ। ਪਰ ਹੁਣ ਸਾਡੀ ਤਿਆਰੀ ਹੈ, ਕੋਈ ਅਸੀਂ ਬੈਰੀਕੇਡ ਨਹੀਂ ਦੇਖਣੇ, ਕੋਈ ਕੁਝ ਨਹੀਂ ਦੇਖਣਾ, ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ।
ਬਹੁਤ ਡੂੰਘੇ ਖੱਡੇ ਆ ਉੱਥੇ ਪਾਏ ਹੋਏ, ਤੁਸੀਂ ਦੇਖਿਆ ਵੀ ਇਹ ਮਾਹੌਲ ਉੱਥੇ ਵੀ ਕੀ ਆ?
ਮੈਂ ਨਾ ਜੀ ਜਿੰਨੇ ਮਰਜ਼ੀ ਸਾਨੂੰ ਮਤਲਬ ਇੱਥੇ ਵੀਡੀਓ 'ਚ ਵਿਖਾਈਆਂ ਨੇ, ਵੇਖੀਆਂ ਨੇ, ਅਸੀਂ ਬਿਲਕੁਲ ਤਿਆਰ ਹਾਂ। ਸਾਡਾ ਪੰਜਾਬ ਦਾ ਕਲਚਰ ਹੀ ਇਹੋ ਜਿਹਾ ਵੀ ਅਸੀਂ ਖੱਡੇ ਖੁੱਡੇ ਨਹੀਂ ਦੇਖਣੇ। ਅਸੀਂ ਬਿਲਕੁਲ ਜਾਵਾਂਗੇ, ਦਿੱਲੀ ਜਾਵਾਂਗੇ, ਆਪਦਾ ਹੱਕ ਲੈਣ ਜਾਣਾ। ਅਸੀਂ ਕਿਸੇ ਦੇ ਕੋਈ ਬਰਖਲਾਫ ਗੱਲ ਨਹੀਂ ਕਰਦੇ, ਅਸੀਂ ਕੋਈ ਅੱਤਵਾਦੀ ਨਹੀਂ ਹੈਗੇ, ਕਿਸਾਨ ਆ, ਦੇਸ਼ ਦੇ ਕਿਸਾਨ ਆ, ਤੇ ਅਸੀਂ ਆਪਦਾ ਹੱਕ ਲੈਣਾ ਚਾਹੁੰਦੇ ਹਾਂ।
ਕੀ ਇਹ ਜਿਹਾ ਖਤਰਾ ਹੋ ਗਿਆ? ਕੋਈ ਤੁਸੀਂ ਗੱਲ ਇਦਾਂ ਦੀ ਤਾਂ ਨਹੀਂ ਕਰਤੀ ਵੀ ਸਰਕਾਰ ਨੂੰ ਲੱਗਦਾ ਹੋਵੇ ਵੀ ਦਿੱਲੀ ਆ ਕੇ ਪਤਾ ਨਹੀਂ ਇਹ ਕੀ ਕਰ ਦੇਣਗੇ? ਤੁਹਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਤੁਸੀਂ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਉਹਨਾਂ ਨੂੰ ਪਤਾ ਫਿਰ, ਅਸੀਂ ਤਾਂ ਉਹਨਾਂ ਨੂੰ ਵੋਟਾਂ ਪਾਈਆਂ ਨੇ, ਬਣਾਇਆ ਉਹਨਾਂ ਨੂੰ, ਸਾਰਾ ਕੁਝ ਕੀਤਾ ਹੈ, ਉਹਨਾਂ ਨੂੰ ਬਹਾਇਆ ਤਖਤਾਂ ਤੇ। ਉਹਨਾਂ ਨੂੰ ਹੋਵੇ ਵੀ ਇਹ ਕੌਣ ਨੇ ਹੁਣ, ਇਹ ਕੌਣ ਹੋ ਗਏ। ਅਸੀਂ ਤਾਂ ਮਤਲਬ ਉਹਨਾਂ ਨੂੰ ਵੋਟਾਂ ਪਾ ਕੇ ਬਣਾਇਆ,
ਤੋਂ ਤੁਹਾਡਾ ਵਿਸ਼ਵਾਸ ਹੈਗਾ ਇਸ ਸਰਕਾਰ ਦੇ ਵਿੱਚ, ਲੋਕਤੰਤਰ ਦੇ ਵਿੱਚ ਸ਼ਾਂਤਮਈ ਪ੍ਰਦਰਸ਼ਨ ਰਹੂਗਾ ਇਹ ਜਾਂ ਫਿਰ ਜਿੱਦੀ ਸਿੱਧੀ ਟੱਕਰ ਰਹੂਗੀ? ਇਹ 'ਚ ਕਿੱਦਾਂ ਦਾ ਪ੍ਰਦਰਸ਼ਨ ਰਹੂਗਾ ਤੁਹਾਡਾ?
ਨਹੀਂ, ਕਰਨਾ ਤਾਂ ਅਸੀਂ ਜੀ ਸ਼ਾਂਤਮਈ ਪ੍ਰਦਰਸ਼ਨ ਹੈ। ਅਸੀਂ ਕਿ ਮਤਲਬ ਆਪਦੇ ਜਿਹੜਾ ਸਾਡਾ ਮਤਲਬ ਹੈ ਨਾ ਸੱਭਿਆਚਾਰ, ਆਪਦਾ ਮਤਲਬ ਪ੍ਰੋਜੈਕਟ ਜਿਹੜਾ ਹੈ, ਅਸੀਂ ਉਹਨਾਂ ਦੇ ਦਾਇਰੇ 'ਚ ਰਹਿਣਾ ਹੈ। ਅਸੀਂ ਗਲਤ ਉਹਨਾਂ ਤੋਂ ਬਾਹਰ ਨਹੀਂ ਜਾਣਾ ਕਿਸੇ ਤਰ੍ਹਾਂ ਦਾ, ਪਰ ਅਸੀਂ ਟੱਕਰ ਉਹਨਾਂ ਨਾਲ ਲੈਣੀ। ਜੋ ਸਾਨੂੰ ਆਖਣਗੇ, ਕਾਲ ਸਾਨੂੰ ਆਏਗੀ ਨਾ ਪ੍ਰਧਾਨਾਂ ਦੀ, ਟੱਕਰ ਜ਼ਰੂਰ ਲਾਂਗੇ ਅਸੀਂ।
ਤਾਂ ਬਿਲਕੁਲ ਟੱਕਰ ਲੈਣ ਦੀਆਂ ਜਿਹੜੀ ਗੱਲਾਂ ਕੀਤੀ ਜਾ ਰਹੀਆਂ। ਕੀ ਹੁਣ ਤੁਹਾਡੀ ਤਿਆਰੀ ਹੈ ਜੀ? ਕੀ ਤਿਆਰੀ ਬਾਬਾ ਜੀ?
ਤਿਆਰੀ ਹੈ ਜੀ ਸਾਡੀ, ਟਰੈਕਟਰ ਸਟਾਰਟ ਆ ਤੇ ਬਸ shambu boder ਨੂੰ ਤਿਆਰੀ ਆ। ਦਿੱਲੀ ਜਾਵਾਂਗੇ ਜ਼ਰੂਰ, ਮੋਰਚਾ ਲਾ ਕੇ, ਭਾਵੇਂ ਜਿੰਨੀਆਂ ਮਰਜ਼ੀ ਔਕੜਾਂ ਆਉਣ, ਦਿੱਲੀ ਦਾਖਲ ਹੋਵਾਂਗੇ।
ਦਿੱਲੀ ਪਿਛਲੀ ਵਾਰ ਵੀ ਦਿੱਲੀ ਤੋਂ ਪਿੱਛੇ ਹੀ ਰੁਕ ਗਏ ਸੀ, ਇਸ ਵਾਰ ਉਸੇ ਥਾਂ ਦੇ ਉੱਤੇ ਬਹਿਣ ਦਾ ਇਰਾਦਾ ਹੈ ਜਾਂ ਫਿਰ ਉਹ ਵੀ ਟੱਪ ਕੇ ਅੱਗੇ ਜਾਣਾ ਇਸ ਵਾਰ?
ਨਹੀਂ, ਜਿੱਥੇ ਅਗਲੀ ਵਾਰ ਬੈਠੇ ਹਾਂ ਜਾ ਕੇ, ਉਹ ਤੋਂ ਵੀ ਅਗਾੜੀ ਜਾਵਾਂਗੇ।
ਉਸ ਤੋਂ ਵੀ ਅੱਗੇ ਜਾਣਾ?
ਹਾਂਜੀ ਹਾਂਜੀ।
ਕੋਈ ਜਗ੍ਹਾ ਵੀ ਮਿੱਥੀ ਹੈ ਜਾਂ ਫਿਰ
ਕੋਈ ਜਗ੍ਹਾ ਨਹੀਂ ਮਿੱਥੀ, ਜਿੱਥੋਂ ਤਾਈਂ ਸਾਡਾ ਜ਼ੋਰ ਲੱਗਾ ਉੱਥੋਂ ਤਾਈਂ ਜਾਵਾਂਗੇ।
ਜ਼ੋਰ ਦੇ ਉੱਤੇ ਖੜੀ ਗੱਲ।
ਹਾਂਜੀ ਹਾਂਜੀ ਹਾਂਜੀ, ਜਾਂ ਮਰਾਂਗੇ ਜਾਂ ਮਾਰਾਂਗੇ।
ਤਾਂ ਬਿਲਕੁਲ ਜ਼ੋਰ ਦੇ ਉੱਤੇ ਗੱਲ ਹੈ ਕਿ ਜਿੱਥੇ ਤੱਕ ਸਾਡਾ ਜ਼ੋਰ ਲੱਗਿਆ ਉੱਥੇ ਤੱਕ ਜਾਵਾਂਗੇ। ਜ਼ੋਰ ਦੋਨੇ ਪਾਸੇ ਤੋਂ ਆ, ਦੂਜੇ ਪਾਸੇ ਹਰਿਆਣਾ ਸਰਕਾਰ ਹੈ, ਹਰਿਆਣਾ ਸਰਕਾਰ ਵੱਲੋਂ ਵੀ ਵੱਡੇ ਪ੍ਰਬੰਧ ਕੀਤੇ ਗਏ। ਪਰ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿਆਂ ਤਸਵੀਰਾਂ ਦੇ ਵਿੱਚ, ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਅਜੇ ਤੱਕ ਇਹ ਕਾਫਲਾ ਖੜਾ ਹੈ। ਇਸ ਕਾਫਲੇ ਨੂੰ ਕੈਮਰੇ ਦੇ ਰਾਹੀਂ ਵੀ ਨਹੀਂ ਦਿਖਾਇਆ ਜਾ ਸਕਦਾ ਕਿ ਕਿੰਨਾ ਵੱਡਾ ਇਹ ਕਾਫਲਾ ਹੈ। ਪਰ ਜਦੋਂ ਇਹ ਕਾਫਲਾ ਤੁਰੇਗਾ ਤਾਂ ਫਿਰ ਇਹ ਆਪਣੀ ਜ਼ੁਬਾਨੀ ਆਪ ਬੋਲੇਗਾ ਕਿ ਇਹ ਕਾਫਲਾ ਕਿੰਨਾ ਵਿਸ਼ਾਲ ਹੈ। ਸੋ ਜਦੋਂ ਹੀ ਇਹ ਕਾਫਲਾ ਇੱਥੋਂ ਤੁਰਦਾ ਹੈ, ਕਿਉਂਕਿ ਕਿਸਾਨਾਂ ਨੇ ਟਰੈਕਟਰ ਸਟਾਰਟ ਕੀਤੇ ਹੋਏ, ਟਰਾਲੀਆਂ ਦੇ ਵਿੱਚ ਬਹਿ ਗਏ, ਚਾਹ ਦੀਆਂ ਪਿਆਲੀਆਂ ਹੁਣ ਪੀ ਰਹੇ ਆ ਤੇ ਸ਼ੰਭੂ ਵੱਲ ਨੂੰ ਮੂੰਹ ਕੀਤੇ ਹੋਏ ਆ। ਕਦੋਂ ਸੈਲਫਾਂ ਵੱਜਦੀਆਂ, ਕਦੋਂ ਇਹ ਕਾਫਲਾ ਤੁਰਦਾ ਹੈ, ਉਸ ਤੋਂ ਬਾਅਦ ਸ਼ੰਭੂ ਪਹੁੰਚ ਕੇ ਕੀ ਕੁਝ ਬਣਦਾ ਹੈ, ਸਾਰਾ ਕੁਝ ਤੁਹਾਨੂੰ ਦਿਖਾਉਂਦੇ ਰਹਾਂਗੇ।